ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਥੱਲੇ ਤੁਸੀਂ ਆਪਣੇ ਜਾਨਵਰ ਦੇਖ ਸਕਦੇ, ਇਹਨਾਂ ਵਿੱਚੋਂ ਜ਼ਿਆਦਾਤਰ ਜਾਨਵਰ ਹੈਲਦੀ ਆ, ਭੇਡਾਂ ਭੂਡਾਂ ਹੈਲਦੀ ਆ। ਤੁਸੀਂ ਦੇਖ ਸਕਦੇ ਮੇਰਾ ਵੀਰ ਕਿੰਨੀਆਂ ਫਿੱਟੀਆਂ ਪਈਆਂ, ਠੀਕ ਏ। ਸੋ ਇੱਧਰ ਵੀ ਤੁਸੀਂ ਦੇਖ ਸਕਦੇ ਆ ਆਪਣਾ ਭੇਡੂ ਕਿੱਡਾ ਤਗੜਾ ਹੋਇਆ ਪਿਆ। ਸੋ ਮੇਰਾ ਵੀਰ ਇਹਨਾਂ ਚੋਂ ਨਾ ਜਿਹੜੀਆਂ ਬੱਕਰੀਆਂ ਇਹ ਮੇਰਾ ਵੀਰ ਪਤਾ ਨਹੀਂ ਕੀ ਚੱਕਰ, ਪੱਠੇ ਇਹਨਾਂ ਨੂੰ ਸਗੋਂ ਵੱਧ ਪਾਈਦੇ ਭੇਡਾਂ ਨਾਲੋਂ, ਪਰ ਢਿੱਡ ਇਹਨਾਂ ਦਾ ਭਰਦਾ ਹੀ ਨਹੀਂ ਕਿ ਯਾਰ ਵੱਖੀਆਂ ਹੀ ਇਹਨਾਂ ਦੀਆਂ ਖਾਲੀ ਰਹਿੰਦੀਆਂ। ਇੱਧਰ ਤੁਸੀਂ ਦੇਖ ਸਕਦੇ ਭਰਾ, ਠੀਕ ਏ, ਇਹਨਾਂ ਦੇ ਢਿੱਡ ਭਰੇ ਆ। ਇਹਨਾਂ ਚੋਂ ਕੁਝ ਕੁ ਤੇ ਸਹੀ ਆ ਤੇ ਪਰ ਇੱਕ ਦੋ ਦਾ ਬੜਾ ਬੁਰਾ ਹਾਲ ਏ, ਠੀਕ ਏ। ਇੱਕ ਦੀ ਜਿਹੜੀ ਆਹ ਵਾਲੀ ਤੇ ਇੱਕ ਆਹ ਵਾਲੀ, ਠੀਕ ਏ, ਇਹਨਾਂ ਦੀਆਂ ਵੱਖੀਆਂ ਭਰਦੀਆਂ ਨਹੀਂ ਭਰਾ, ਪੱਠਾ ਬੜਾ ਪਾ ਛੱਡਿਆ ਵੀਰੇ ਇਹਨਾਂ ਨੂੰ। ਸੋ ਹੁਣ ਭਰਾ ਮੈਂ ਕਿਹਾ ਇਹਨੂੰ ਕੱਲੀ ਕੱਲੀ ਆਪਾਂ ਇੱਕ ਲੈ ਕੇ ਜਾਂਦੇ ਆਂ ਅੱਜ ਥੱਲੇ। ਸੋ ਉੱਥੇ ਜਿਹੜਾ ਘਾਹ ਏ ਉੱਥੇ ਬੰਨ੍ਹ ਦਿੰਨੇ ਆ, ਠੀਕ ਏ। ਆਹ ਵਾਲਾ ਜਿਹੜਾ ਤੁਸੀਂ ਦੇਖਦੇ ਪਏ ਨਾ ਪਿੱਲਰ ਜਿਹਾ, ਇਹਦੇ ਨਾਲ ਬੰਨ੍ਹ ਦਿੰਨੇ ਆ। ਸੋ ਇਹਦੇ ਨਾਲ ਭਰਾ ਚਲੋ ਵਿਚਾਰੀ ਪੱਠੇ ਪੁੱਠੇ ਜ਼ਿਆਦੇ ਖਾ ਸਕਦੀ ਹੈ, ਠੀਕ ਏ। ਪਰ ਉਹ ਵੀਰੇ ਆਹ ਜਿਹੜੀ ਬੱਕਰੀ ਆਪਾਂ ਨੇ ਇੱਥੇ ਲਿਆ ਕੇ ਬੰਨ੍ਹ ਛੱਡੀ ਆ, ਇਹਦਾ ਮੈਨੂੰ ਲੱਗਦਾ ਢਿੱਡ ਢੁੱਡ ਨੇ ਇੱਥੇ ਮਾੜੀਆਂ ਮੋਟ ਵੱਖੀਆਂ ਭਰ ਸਕਦੀਆਂ। ਤੁਸੀਂ ਦੇਖ ਸਕਦੇ ਬੜੀ ਵਿਚਾਰੀ ਯਾਰ ਮਰੀ ਪਈ ਹੈਗੀ, ਪਤਾ ਨਹੀਂ ਪੱਠਾ ਬੜਾ ਪਾਈਦਾ ਵੀਰੇ, ਸਾਰਿਆਂ ਨੂੰ ਸੇਮ ਹੀ ਪਾਈਦਾ, ਪਰ ਇਹਦਾ ਮੇਰਾ ਵੀਰੇ ਢਿੱਡ ਹੀ ਨਹੀਂ ਭਰਦਾ ਪਿਆ। ਸੋ ਇਸੇ ਕਰਕੇ ਇੱਥੇ ਹੁਣ ਆਪਣੀ ਇੱਥੇ ਘਾਹ ਘੂਹ ਹੈਗਾ, ਆਪੇ ਚਰ ਲੂਗੀ, ਚੱਲ ਯਾਰ ਮਾੜੀਆਂ ਵੱਖੀਆਂ ਭਰ ਜਾਣਗੀਆਂ। ਤੇ ਹੁਣ ਹੋ ਗਿਆ ਵੀਰੇ ਰੋਟੀ ਖਾਣ ਦਾ ਟਾਈਮ, ਆਪਾਂ ਹੁਣ ਰੋਟੀ ਖਾਣ ਜਾਂਦੇ ਆ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ ਵੀਰੇ।